ਉਹਨਾਂ ਨੇ ਚਲੇ ਗਏ।
ਆਂਟੀ।
ਉਹਨਾਂ ਦੀ ਦਿੱਤੀ ਖੁੱਲ੍ਹੀ
ਆਂਟੀ।
ਹਾਂ।
ਮੈਂ ਤਾਂ ਵੀ ਦੁਖੀ ਹੋ ਗਈ, ਉਧਰ ਮੈਨੂੰ ਕੋਈ ਕੁਛ ਖਾਣ ਨੂੰ ਨਹੀਂ ਦਿੰਦਾ, ਤੁਸੀਂ ਦੇ ਦਿਓ। ਉੱਪਰੋਂ ਮੇਰੀ ਦਾਦੀ ਮੈਨੂੰ ਗੁੱਸੇ ਹੋ ਜਾਂਦੀ ਆ ਵੀ ਵੀ ਉੱਥੇ ਟੈਂਕੀ 'ਚ ਪਾਣੀ ਖਤਮ ਆ।
ਕਿਉਂ? ਫਿਰ ਉਹ ਗੁੱਸੇ ਨਾਲ ਪਾਣੀ ਟੈਂਕੀ ਦੀ ਭਰ ਜੂਗੀ?
ਉਹੀ ਤਾਂ ਮੈਂ, ਉੱਪਰੋਂ ਮੈਨੂੰ ਕੁਛ
ਮੈਨੂੰ ਤਾਂ ਆਪ ਬੜਾ ਗੁੱਸਾ ਆ ਰਿਹਾ, ਤੂੰ ਪੈ ਮੰਗੀ ਜਾਂਦੀ ਮੇਰੇ ਕੋਲ ਆ ਕੇ ਖਾਣ ਨੂੰ, ਆਹ ਦੇ ਦੇ, ਉਹ ਦੇ ਦੇ, ਮੈਂ ਦੱਸ ਕਿੱਥੋਂ ਦੇਵਾਂ?
ਮੈਂ ਤਾਂ ਆਪ ਨਹੀਂ।
ਮੈਂ ਆਪ ਦੁਖੀ ਆ, ਉਧਰੋਂ ਪਾਣੀ ਖਤਮ ਹੋ ਗਿਆ, ਉਧਰੋਂ ਸਾਡੇ ਕੱਪੜੇ ਧੋਣ ਵਾਲੇ ਪਏ ਨੇ।
ਨਹਾਉਣ ਤੇ ਬੈਠੇ ਆ।
ਤੁਸੀਂ ਮੈਨੂੰ ਕੁਛ ਖਾਣ ਨੂੰ ਦੇ ਦਿਓ, ਉੱਧਰ ਮੈਨੂੰ ਕੋਈ ਦੇ ਨਹੀਂ ਰਿਹਾ, ਰੋਟੀ ਮਸਾਂ ਤੇ ਮਿਲੀ ਆ।
ਲੈ, ਐਡੀ ਗੱਲ ਹੋ ਗਈ। ਆਪਾਂ ਚਲੇ ਜਾਵਾਂਗੇ, ਕੋਈ ਗੱਲ ਨਹੀਂ ਉੱਧਰ ਵੀ ਕਿਹੜਾ ਤੈਨੂੰ ਰੋਟੀ ਨਹੀਂ ਦਿੰਦਾ, ਆਪਾਂ ਹੁਣ ਪੁੱਛ ਲਾਂਗੇ, ਠੀਕ ਆ?
ਠੀਕ ਹੈ।
ਗੁਰਵਿੰਦਰ ਯਾਦ ਆਉਂਦਾ ਹੈ ਬੀਬੀ ਦੇ। ਚੱਲ ਕੋਈ ਨਾ, ਆ ਜਾਊਗਾ ਤਾਂ। ਹੁਣ ਤਾਂ ਚਾਹੇ ਤੂੰ ਸਾਲ ਨੂੰ ਬੁਲਾ ਲਈ। ਵੀਰ ਦਾ ਔਖਾ ਨੇ, ਉਹ ਨਹੀਂ ਆ ਸਕਦਾ। ਗੁਰਵਿੰਦਰ ਬਿਨਾਂ ਜੀ ਨਹੀਂ ਲੱਗ ਰਿਹਾ ਤੇ ਹਰਵੀਰ ਬਿਨਾਂ।
ਹੁਣ ਤਾਂ ਇਹਨੂੰ ਗਾਲਾਂ ਕੱਢੀ ਜਾਂਦੀ ਸੀ ਵਿਚਾਰੇ ਵੀਰੇ ਨੂੰ, ਹੁਣ ਰੋ ਰਹੇ ਹੋ।
ਤੂੰ ਕਾਜ ਕਰਦੀ ਆ ਤੂੰ
ਮੈਂ ਗਾਲਾਂ ਕੱਢੀ ਕੱਢੀ।
ਹਾਏ ਦੇਖੀ।
ਇਹ ਰੋਂਦੇ ਨਹੀਂ ਪਾਉਂਦੇ ਹੁੰਦੇ ਤਾਂ।
ਹਾਂਜੀ।
ਆਹ ਕਿਹਦਾ ਸੂਟ ਆ?
ਇਹ ਪਟਿਆਲੇ ਦੀ ਮੰਮਾ ਦਾ।
ਹੈਂ?
ਪਟਿਆਲੇ ਦੀ ਦਾ।
ਆਹੋ।
ਕਿਹੜਾ? ਇਹ ਗੁਗਨਦੀਪ ਦਾ ਸੂਟ ਹੈ। ਇਹ ਵੀ ਕਰਾਂਗੀ, ਕੱਢਾਂਗੀ ਹਜੇ।
ਆਹਾ ਗੁਗਨੀ ਦਾ।
ਹਾਂਜੀ ਹਾਂ। ਉਧਰੋਂ ਮਾਸੀ ਦਾ ਸੂਟ ਪਿਆ, ਮਾਸੀ ਦਾ ਸੂਟ ਵਧੀਆ ਤਿਆਰ ਕਰਨਾ ਆਪਾਂ ਨੇ।
ਕੱਲ੍ਹ ਨੂੰ ਕੱਟ।
ਡਿਜ਼ਾਈਨ ਵਗੈਰਾ ਵਧੀਆ ਕਰਨੇ ਨੇ ਉਹਨਾਂ ਦੇ। ਆਰਾਮ ਨਾਲ ਕਰਾਂਗੇ ਉਹਨਾਂ ਦਾ ਸੂਟ ਮੈਂ ਤਿਆਰ।
ਆਹ ਦੇ, ਆ ਮੇਰੀ ਭੈਣ ਆ ਗਈ ਅੱਜ। ਅੱਜ ਸਾਡੇ ਹੈ ਨਹੀਂ ਟੈਂਕੀ 'ਚ ਪਾਣੀ।
ਬੱਲੇ। ਪਾਣੀ ਟੈਂਕੀ 'ਚ, ਤੂੰ ਸਾਡਾ ਪਤਾ ਲੈਣੀ ਹੈ।
ਮਾਨੋ ਗਰਮੀ ਬਹੁਤ ਆ।
ਹਾਂ।
ਆ ਦੇ ਹਾਏ, ਹੁਣ ਮੈਨੂੰ ਮੇਰੇ ਤੇ ਵੀ ਅੱਧਾ ਗੁੱਸਾ ਲਾਹੂ, ਦੇਖੀ।
ਲਾਹੂੰਗੀ।
ਆ ਦੇ।
ਪਰ ਕਿਹਦੇ ਤੇ ਲਾਹਾਂ?
ਆ ਦੇ।
ਮੇਰੇ ਮਾਂ ਬਾਪ ਤਾਂ ਹੈ ਨਹੀਂ ਵੀ ਮੈਂ ਉਹਨਾਂ ਤੇ ਲਾ ਦਾਂ।
ਨਾ ਲਾ ਲਾ, ਮੈਂ ਤਾਂ ਆਪ ਕਹਿ ਰਹੀ ਹਾਂ, ਲਾ ਲੈ।
ਹਾਂ।
ਲਾ, ਹੋਰ ਸੁਣਾ।
ਹੋਰ ਕੀ ਸੁਣਾਵਾਂ?
ਹਾਂ।
ਚੱਲ ਤੇਰੇ ਅਚਾਰ ਚ ਪਾਵਾਂ, ਕੀ ਪਾਉਣਾ?
ਕੀ ਪਾਉਣਾ ਹੋਰ?
ਲੋ ਜੀ, ਸ਼ਾਮ ਦਾ ਟਾਈਮ। ਇਧਰ ਭਿੰਡੀਆਂ ਤੋੜੀਆਂ ਜਾ ਰਹੀਆਂ ਨੇ। ਤੁਹਾਡਾ ਗੈਸਟ ਕਿੱਥੇ ਆ? ਹਰਿਆਣਾ, ਹਰਿਆਣਵੀ।
ਹਰਿਆਣਵੀ ਆ, ਮਿਰਚਾਂ ਦੇ ਦੋ ਚਾਰ।
ਹੂੰ।
ਉਦੋਂ ਤਾਂ ਕਹਿੰਦੇ ਸੀ, ਕਹਿੰਦੇ ਗੱਲਾਂ ਮਾਰੀ ਜਾਂਦੇ, ਅੱਜ ਅਸੀਂ ਭਰਿੰਡਿਆਂ ਤੋੜ ਰਹੇ ਹਾਂ। ਜਿੱਦਣ ਗਗਨ ਆਈ ਵੀ ਸੀ, ਕਹਿੰਦੇ ਗੱਲਾਂ ਜ਼ਿਆਦੇ, ਸਬਜ਼ੀ ਘੱਟ ਤੋੜ ਰਹੇ ਨੇ। ਅੱਜ ਅਸੀਂ ਗੱਲਾਂ ਨਹੀਂ ਮਾਰਦੇ, ਅਸੀਂ ਸਬਜ਼ੀ ਤੋੜਾਂਗੇ, ਗੱਲਾਂ ਨਹੀਂ ਮਾਰਦੇ। ਗੱਲਾਂ ਘੱਟ, ਸਬਜ਼ੀ ਜ਼ਿਆਦੇ।
ਆ ਲਾਲ ਮਿਰਚਾਂ ਵੀ ਤੋੜਨੇ ਵਾਲੀਆਂ ਨੇ ਹਨਾ ਜੀ?
ਹਾਂਜੀ।
ਉਹ ਮੈਂ ਰੱਖਤੀਆਂ ਭਾਈ, ਮੈਂ 5 ਦਿਨਾਂ ਮਗਰੋਂ ਬਣਾਈਆਂ, ਉਦੋਂ ਸਾਰੀਆਂ ਟੁੱਟਣ ਲੱਗੀਆਂ ਜਿਹੜੀਆਂ ਥੋੜ੍ਹੀ ਥੋੜ੍ਹੀ ਕੱਚੀਆਂ ਸੀ। ਫਿਰ ਮੈਂ ਸੋਚਿਆ ਵੀ ਇਹ ਇੰਨੇ ਚਿਰ ਨਹੀਂ ਰੱਖੇ, ਤਾਂ 2-3 ਦਿਨ ਹੀ ਰੱਖੇ ਰੱਖਣ ਨੂੰ।
ਆ ਕਰੇਲੇ ਨਹੀਂ ਹੋਏ ਇਹਨੂੰ ਜੀ? ਇੱਕ ਹੋਇਆ ਹੋਇਆ ਛੋਟਾ ਜਿਹਾ, ਆ ਦੋ ਸੀਗੇ, ਇੱਕ ਇੱਕ ਆ ਸੀਗਾ।
ਮਿਰਚਾਂ ਤਾਂ ਬਹੁਤ ਵਧੀਆ ਨੇ, ਸਫਾਈ ਜੇ ਸੁੱਕ ਹੋ ਜਾਵੇ।
ਗਰਮੀ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ ਗਰਮੀ।
ਇਹ ਤਾਂ ਭਾਲਦੇ ਨੇ।
ਆ ਸੀਗਾ ਜੀ ਸੀਗੀ।
ਚੱਲ।
ਕਰੇਲੇ।
ਇੱਕ ਉਹ ਸੀਗੀ ਲਾਲ ਮਿਰਚ।
ਇੱਕ ਬੇਬੇ ਵੀਡੀਓ ਪਾਉਂਦੇ, ਬਸ ਐਂ ਚੀਜ਼ ਜਦ ਬਣਾਉਂਦੀ ਸੀ, ਬਸ ਐਂ ਦਿਖਾਉਂਦੀ ਸੀ, ਉਹ ਐਂ ਬੋਲਦੀ ਨਹੀਂ ਸੀ ਵੀ ਆਹ ਕੀ ਆ, ਫਿਰ ਲਿਖ ਕੇ ਆ ਜਾਂਦਾ ਸੀਗਾ।
ਉਹ ਇਹਨਾਂ ਵਿੱਚੋਂ ਆਹ ਪੱਟਦੀ ਆ ਆਹ।
ਹਾਂ, ਉਹ ਨੀਚੇ ਲਿਖਿਆ ਜਾਂਦਾ ਹੁੰਦਾ ਜੀ।
ਅੱਜ ਉਹਦੀ ਇੰਨੀ ਤਰੱਕੀ ਹੋ ਗਈ, ਹੁਣ ਬੋਲਦੀ ਆ ਉਹ।
ਮੈਂ ਉਹਨੂੰ ਕਮੈਂਟ ਬਹੁਤ ਕੀਤੇ ਸੀ, ਕਹਿੰਦੇ ਤੁਸੀਂ ਨਾ ਬੋਲ ਕੇ ਦੱਸਿਆ ਕਰੋ ਵੀ ਕੀ ਕੁਛ ਆ।
ਯਾਰ
ਪਰ ਮਿਰਚਾਂ ਦੇ ਥੱਲੇ ਖੰਡਾਤੀਆਂ।
ਕੀ ਨਾ
ਆਹ ਦੇਖੋ, ਇੱਕ ਤੈਨੂੰ ਹੋਰ ਮਿਰਚ ਦਿਖਾਵਾਂ।
ਜਹਾਜ਼ ਜਹਾਜ਼ ਨੇ।
ਔਰ ਇਹ ਕਿੱਥੇ ਰੱਖਿਆ ਉਹ? ਚਲੋ, ਇੱਕ ਆਹ ਤੇ
ਇਹ ਤਾਂ ਅੱਛੀ ਰੂਲ ਹੋਏ ਸੀ, ਮੈਂ ਕਹਿ ਰਹੀ ਸੀ।
ਆ ਫਾੜ, ਆ ਤਾਂ ਦਿਖਾ ਲਾ।
ਮੈਂ ਤਾਂ ਅੱਛੀ ਰੂਲ ਜਿਹੜੀ ਆਪਾਂ ਇੱਥੇ ਉਹ ਬੀਜੀ ਤੀ,
ਅੱਜ ਨਵੂ ਉਹਨਾਂ ਦੇ ਉਹ ਆਈ ਹੋਈ ਹੈ।
ਉਹ ਜੰਮੇ ਆਊ।
ਦੱਸੋ ਤਾਂ ਸਹੀ।
ਆ ਫਿਰ ਹੌਲੀ ਹੌਲੀ ਜੰਮੂ ਹੁਣ ਜੰਮੂ ਕਸ਼ਮੀਰ ਆ ਵੇ ਵਿੱਚ ਤੇਰੀ।
ਆਹ ਤੀ ਨਾ, ਆਹ ਦੇਖੋ, ਆਹ ਨਿਕਲ ਰਹੀ ਆ ਹਲਦੀ
ਹਾਂ ਹਾਂ।
ਆਹ ਨਿਕਲ ਰਿਹਾ ਹਲਦੀ।
ਆ ਦੇ।
ਹੂੰ।
ਆਹ ਸੀ।
ਇਹ ਦੂਈ ਆ ਉਹ ਜਿਹੜੀ ਗੱਠੀ ਜਿਹੀ ਹੁੰਦੀ ਆ।
ਚਾਚੇ ਨੇ ਦਿੱਤੀ ਤੇ ਅਸੀਂ ਕਰਦੇ ਟੋਕਾ ਹੁਣ ਤੇ ਐ ਨੂੰ ਪਾਣੀ ਨੂੰ। ਕਿਵੇਂ ਕੀ ਆ ਉਹ ਬਾਬਾ ਜੀ ਨੇ ਆ ਵੀ ਖਾਤਾ ਹੋ ਗਿਆ।
ਹਾਂ, ਇਹ ਆ ਆਟੋ ਦਾ ਇੰਜਣ।
ਅੱਛਾ।
ਹਾਂ, ਫੁੱਲ ਰੁੱਗ ਖਿੱਚਦਾ ਹੈ ਨਾ, ਜਦੋਂ ਮਰਜ਼ੀ ਦੇ ਦਾ ਤੇ।
Auto tempo.
ਹਾਂ, ਆ ਜਨਰੇਟਰ ਵੀ ਫਿੱਟ ਕਰਿਆ ਹੋਇਆ ਤੇ ਜੇ ਲੋਡ ਪੈ ਜਾਏ ਐਮਰਜੈਂਸੀ ਵਾਸਤੇ। ਉੱਥੋਂ ਸਾਫਟ ਪਾਓ, ਉੱਥੋਂ ਇੱਧਰ ਆਹ ਪੁਲੀ ਬਣਾਈ ਹੈ ਦੰਦੇ ਵਾਲੀ, ਇਹ 'ਚ ਇੱਥੇ ਬਹੁਤ ਵਧੀਆ ਚੱਲਦਾ ਆਹ।
ਆਹ ਐਨੀਮੇਟਰ ਹੈ।
ਜਨਰੇਟਰ।
ਜਨਰੇਟਰ, ਐਨੀਮੇਟਰ ਸੱਚਾ, ਸੌਰੀ, ਅੰਦਰ ਆ ਜਨਰੇਟਰ। ਵਧੀਆ। ਅੱਗੇ ਗੁਰਵਿੰਦਰ ਧੋਂਦਾ ਸੀ, ਹੁਣ ਲੱਗਿਆ ਪਤਾ। ਓਹੋ।
ਉਹਨਾਂ ਦਾ ਵਧੀਆ ਸੀ, ਧੋ ਲਾਂਗੇ।
ਹੂੰ, ਐਂ ਕਹਿਣਾ ਹੁਣ।
ਮੈਨੂੰ ਕਹਿੰਦੇ ਸੀ, ਕਹਿੰਦਾ ਬਾਹਰ ਧਵਾ ਲਿਆ ਕਰੇ। ਮੈਂ ਇਹ ਬਾਹਰ ਨੂੰ ਨਹੀਂ ਧਵਾਉਂਦੇ, ਅਸੀਂ ਆਪੇ ਧੋਵਾਂਗੇ। ਹਾਂ, ਉਹ ਪੈਪ ਅੰਦਰ ਕਰਿਓ ਜੀ,
ਹਾਂ, ਉਹਦਾ ਕੱਦਾ ਬਾਹਰ ਆ।
ਇਹਦਾ ਅੰਦਰ ਕਰਨਾ ਪੈਣਾ। ਉਹ ਮੇਰੇ ਮੂੰਹ ਤੇ ਕਾਤਾ
ਓਏ।
ਤੈਨੂੰ ਪਤਾ ਤੂੰ ਖੜੀ ਹੋਏਗੀ ਮੂਹਰੇ।
ਧੋਤੀ ਮੈਂ।
ਗਈ ਲਾਈਟ।
ਹੈਂ?
ਲਾਈਟ ਗਈ।
ਕੌਣ ਕਹਿੰਦਾ?
ਮੋਟਰ ਬੰਦ ਹੋ ਗਈ।
ਉਹ ਤਾਂ ਜਾਈ ਜਾਣਦੇ।
ਪੈਪ ਲਾ ਲਿਆ ਨਵਾਂ।
ਨਵੇਂ ਦਾ ਹੀ ਪ੍ਰੈਸ਼ਰ ਫੁੱਲ ਆ।
ਜਿਹੜੇ ਕੱਲ ਲਿਆਂਦਾ ਤੀ।
ਉਹ ਫੇਰ ਪੈਪ ਉਹ ਵੀ ਖੋਲੋ, ਪੈਪ ਉਹ ਵੀ ਹੋ ਗਿਆ ਜੀ, ਉਹ ਵੀ ਹੋ ਗਿਆ, ਫੇਰ ਰੁਕੋ ਜੀ।
ਉਹਦਾ ਰੋਟੀ ਖਾਣ ਆਈ ਤੀ।
ਤੇ ਤੂੰ ਬਸ।
ਲੋ ਜੀ, ਸਾਡਾ ਲਾਈਟ ਭੱਜ ਗਈ। ਅੱਧਾ ਕੰਮ ਅਸੀਂ ਨੇ ਪਾਣੀ ਤੇ ਬਾਲਟੀਆਂ 'ਚ ਪਾਣੀ ਪਾ ਕੇ ਕੱਪਾਂ ਨਾਲ ਕੀਤਾ। ਸਾਡੀ ਗੱਡੀ ਤੋਂ ਹਾਂ ਹਨੇਰੀ ਆ ਰਹੀ ਹੈ।
ਕਹਿੰਦਾ ਹਨੇਰੀ ਆ ਰਹੀ ਆ। ਹਨੀ।
ਚੱਲ
ਲੱਗ ਰਿਹਾ ਜੀ। ਚਲੋ ਹੁਣ ਸਾਡੇ ਤਾਂ ਪਨੀਰਾ ਫੇਰਨਾ।
ਚਲੋ ਤਾਂ ਰੋਟੀ ਪਕਾ ਲਈ, ਖਾਣੀ ਆ ਹਲੇ। ਦਾਲ ਸਬਜ਼ੀ ਬਣ ਗਈ, ਗੱਡੀ ਵੀ ਧੋਈ ਗਈ, ਬਸ ਹੁਣ ਸਾਫ਼ ਕਰਨੀ ਆ ਹਨੀ।
ਮੈਂ ਕਿਹਾ 400 ਅੰਦਰ ਮਾਮਾ ਗਿਆ ਤਾਂ 400 ਰੁਪਏ ਲਿਆ ਤਾ, ਗੱਡੀ ਜਮਾ ਹੀ ਗੰਦੀ ਪਈ ਸੀਗੀ, ਵਿੱਚੋਂ ਫੇਰੀ ਨਹੀਂ ਗਈ ਉਹਨੇ ਚੱਜ ਨਾਲ। ਆਹ ਜਗ੍ਹਾ ਤੇ ਇੰਨੀ ਮੈਲ ਤੀ, ਮੈਂ ਮਾਮੇ ਨੂੰ ਆ ਕੇ ਦਿਖਾਈ, ਮੈਂ ਕਿਹਾ ਇਹਦਾ ਜਮਾ ਨਹੀਂ ਸਾਫ਼ ਕੀਤਾ। ਉਹ 400 ਚ ਕੁਛ ਨਹੀਂ ਕਰਦੇ, ਉਹਦੇ ਨਾਲ 200 ਦੇ ਲਓ ਕਾਫੀ ਗੱਡੀ ਨੂੰ। ਆ ਸੀਗੀਆਂ ਜੀ,
ਆ ਗਈਆਂ ਨੇ ਉਰੇ।
ਚਾਰ ਝਾੜ ਕੇ ਲਾਉਣੀਆਂ ਪੈਣੀਆਂ, ਮਿੱਟੀ ਹੋ ਗਈ ਹੈ ਨਾ।
ਆ ਪਈਆਂ ਨੇ ਸਾਰੀਆਂ।
ਹੋਰ ਧੋਣ ਵਾਲੀਆਂ ਨੇ।
ਲੋ ਜੀ, ਗੱਡੀ ਆ ਸੀਗੀ, ਇਹਦੇ ਬਸ ਰਿਮ ਰਹਿ ਗਏ। ਰਿਮ ਤਾਂ ਮੈਨੂੰ ਵੀਰਾ ਦੱਸ ਕੇ ਗਿਆ ਤਾਗਾ, ਤਿੰਨ ਬੋਤਲਾਂ ਸੀਗੀਆਂ ਉਰੇ ਪਈਆਂ ਨੇ ਸ਼ਾਇਦ। ਸਾਰਾ ਸਮਝਾ ਕੇ ਗਿਆ ਤਾਂ, ਕਹਿੰਦਾ ਐਂ ਕਰਕੇ ਐਂ ਲਾ ਲੀਆਂ।
ਉਹ ਜਿਹੜੀ ਕਿੰਨਾ ਕੱਪੜਾ ਚਾਹੀਦਾ।
ਦੇਖੋ ਪਈਆਂ ਨੇ ਤਿੰਨੇ, ਵਰਤਣੀਆਂ ਨੇ ਰਿਮਾਂ ਤੇ, ਬਾਕੀ ਅੰਦਰ ਡੈਸ਼ਬੋਰਡ ਤੇ ਸਾਰੇ ਕਿਤੇ।
ਚੱਲ ਇਹ ਰਹਿਣ ਦੇ ਬਸ।
ਉਹ ਸਾਡੀ ਕਾਕਾ ਆ ਗਿਆ ਛੋਟਾ ਜਿਹਾ।
ਹਾਂਜੀ, ਸਮਰੀਤ, ਸਮਰੀਤ ਆ ਹਨਾ?
ਸਾਡੇ ਘਰ ਕਾਕਾ ਆਇਆ ਕਾਕਾ ਕਾਕਾ ਚੱਲਦਾ ਧੂੜ ਪਟਾਕਾ।
ਸਮਰੀਤ ਕਾਕਾ, ਹਾਂ ਕਾਕਾ ਆ ਗਿਆ ਭਾਈ, ਇੰਨਾ ਸੋਹਣਾ ਕਾਕਾ ਆ ਗਿਆ ਸਾਡੇ ਤਾਂ। ਹਾਂਜੀ, ਹੋਰ ਗੁਗਲੂ ਜਿਹਾ।
ਆ ਹਨੇਰੀ ਕਿੰਨਾ ਤੂਫਾਨ ਆ ਗਿਆ, ਹਾਏ ਹਨੇਰੀ ਕਿੰਨੀ ਆ ਗਈ, ਕੁਛ ਵੀ ਨਹੀਂ ਦਿਖ ਰਿਹਾ ਹੈਗਾ, ਬਹੁਤ ਜ਼ਿਆਦਾ ਹਨੇਰੀ ਆ ਰਹੀ ਆ। ਮੋਰਿੰਡੇ ਕਨੀ ਮੀਂਹ ਬਹੁਤ ਪੈ ਗਿਆ, ਬੱਦਲ ਵੀ ਬਹੁਤ ਹੋਏ ਵੇ ਨੇ, ਬਹੁਤ ਮਿੱਟੀ ਘੱਟਾ, ਕੁਛ ਨਹੀਂ ਦਿਖ ਰਿਹਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਇੱਧਰ ਰੋਟੀ ਖਾ ਰਹੇ ਨੇ। ਹਨੇਰੀ ਦੇਖੋ ਕਿੰਨੀ ਆਈ ਹੋਈ ਆ, ਕੁਝ ਦਿੰਦੇ ਹੀ ਨਹੀਂ ਇੱਧਰ ਤਾਂ। ਦੇਖੋ ਕਿੰਨੀ ਜ਼ਿਆਦਾ ਹਨੇਰੀ ਹੋਈ ਆ।
ਆ ਮੀਂਹ ਪੈਣ ਕਰਕੇ ਗਰਦ ਜ਼ਿਆਦਾ ਪੈ ਰਹੀ ਹੈ ਬਹੁਤ, ਅੱਖਾਂ 'ਚ ਵੀ ਮਿੱਟੀ, ਮੂੰਹ 'ਚ ਵੀ।
ਹਾਂ, ਹੋਰ ਸਹੀ ਗੱਲ ਹੈ ਜੀ। ਇੱਧਰ ਬੀਬੀ ਬੈਠੇ ਨੇ। ਹਨੇਰੀ ਕਿੰਨੀ ਆ ਗਈ ਬੀਬੀ?
ਇਹ ਪਾਣੀ ਹੋਰ ਪਾ, ਹਨੇਰੀ ਬਥੇਰੀ ਆ ਗਈ।
ਆਉਂਦੀਆਂ। ਬਾਕੀ ਲਾਈਟ ਤਾਂ ਹੈ ਨਹੀਂ ਬਾਹਰ, ਸੋਲਰ ਹੀ ਲੱਗਿਆ ਸੀ ਨੇ, ਸੋਲਰ ਲਾ ਲਿਆ। ਬਸ ਆਹ ਦੋ ਕਮਰੇ ਨੇ ਲੈ ਲਾਨੀ ਆ। ਆਹ ਦੇਖੋ ਕਿਵੇਂ ਉੱਡਦੇ ਨੇ ਪਰਦੇ ਵਿਚਾਰੇ।